ਹੁਣ ਦੁੱਧ ਜਿੰਨਾ ਮੈਂ ਪਹਿਲਾਂ ਪੀਂਦਾ ਰਿਹਾ, ਮੈਂ ਹੁਣ ਪੀ ਲਾਂ ਤੇ ਮੈਨੂੰ ਲੱਦੜ ਬਣਨ ਲੱਗਾ ਤੇ ਮੈਨੂੰ ਮੇਰੇ ਹਿਸਾਬ ਨਾਲ ਮਹੀਨਾ ਕੀ ਲੱਗਣਾ।
ਦੁੱਧ ਬਾਜੀ ਜਾਂਦਾ ਵਾਂਗੂ ਦੁੱਧ ਬੰਦ ਕਰ ਦੋ।
ਨਹੀਂ, ਪਤਾ ਕੀ ਚੱਕਰ, ਮੈਂ ਇਹਨੂੰ ਅੱਗੇ
ਦੁੱਧ, ਦਹੀਂ, ਲੱਸੀ ਮਾੜੀ ਨਹੀਂ, ਇਹਦਾ ਟਾਈਮ ਦੁਪਹਿਰੇ 12-1 ਵਜੇ ਤੋਂ ਪਹਿਲਾਂ ਜਿੰਨੀ ਪੀ ਲਓਗੇ ਵਧੀਆ।
ਲਿਮਟ ਦੇ ਨਾਲ ਉਹਨਾਂ ਕੁ ਚੱਲੇ।
ਰਾਤ ਨੂੰ ਛਾਪਾ ਪੀ ਕਿੰਨੇ ਆ, ਉਹ ਗਲਤ ਆ। ਹੁਣ ਸਵੇਰੇ ਦਹੀਂ ਪੀ ਲਓ ਜਾਂ ਠੰਡੀ
ਨਹੀਂ ਖੁਸ਼ੀ, ਹੁਣ ਜਿੱਦਾਂ ਤੇਰਾ ਸਰੀਰ ਆ, ਤੂੰ ਵਾ ਜੋ ਮਰਜ਼ੀ ਸੁੱਟੀ ਜਾ।
ਮੈਂ ਛੁੱਟੀ ਹੋ ਜਾਂਦਾ ਮੈਂ।
ਹੁਣ ਸਾਡਾ
ਸਾਡਾ ਫੈਟੀ ਬਹੁਤ ਆ, ਫੈਟੀ ਬਹੁਤ।
ਸਾਡਾ ਹੋ ਰਿਹਾ
ਢਿੱਡ ਬਹੁਤ ਛੇਤੀ ਤਗੜੇ ਹੁੰਦੇ।
ਹਾਂ, ਢਿੱਡ ਪਤਾ ਕਦੋਂ ਬਾਈ, ਤੁਹਾਡੇ ਢਿੱਡ ਪੋਲੇ ਆ।
ਅਸੀਂ ਹੋਰ ਚੀਜ਼।
ਜਦੋਂ ਨੂੰ ਮੇਰਾ ਪੋਲਾ ਪੈਂਦਾ, ਉਦੋਂ ਨੂੰ ਮੈਂ ਦੁਬਾਰੇ ਫੇਰ ਕੱਸ ਲੈਣਾ।
ਭਰਾ, ਤੇਰੀ ਤੇ ਮਿਹਨਤ ਹੀ ਬੜੀ ਆ ਤੇ ਅਸੀਂ ਉਹਦੀ ਕਰ ਹੀ
ਨਹੀਂ, ਮਿਹਨਤ ਹੋ ਜਾਂਦੀ, ਬੰਦੇ ਦਾ ਸਰੀਰ ਵੀ ਹੁੰਦਾ। ਹੁਣ ਇਹ ਇੱਕ ਯੋਧਾ ਵਾ, ਯੋਧੇ ਨੂੰ ਕਹੇ ਢਿੱਡ ਵਧਾ ਲਾ, ਵਾਜੂਗਾ ਢਿੱਡ?
ਔੜਾ ਸੁਰਖਪੁਰੀ ਨਹੀਂ ਵਧੀਆ।
ਫੇਰ ਹੁਣ ਜਿਨ੍ਹਾਂ ਦੀ ਸ਼ੇਪ ਹੀ ਕੁਦਰਤੀ ਹੋ ਜਾਂਦੀ ਹੈ।
ਯਾਰ, ਮੈਂ ਮੇਰਾ ਢਿੱਡ ਦੀ ਫੋਟੋ ਦਿਖਾਵਾਂ ਤੈਨੂੰ?
ਥੋੜਾ ਬਹੁਤਾ ਵਧਾ।